ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਹੋਰ ਸਾਰੇ ਠੀਕ ਹੋ? ਅੱਜ ਵੀਡੀਓ ਵਾਸਤੇ ਕੈਮਰਾਮੈਨ ਵੀ ਸੱਦਣਾ ਪੈ ਗਿਆ ਤੇ ਕਿਉਂਕਿ ਕਈ ਵਾਰੀ ਉਹ ਬੰਦੇ ਦੇ ਮੂੰਹ ਤੇ ਚਪੇੜ ਕੰਮ ਕਰਕੇ ਦਿਖਾਉਣੀ ਪੈਂਦੀ ਹੈ ਹਨਾ, ਉਹ ਆਪਣੇ ਕੋਲੋਂ ਸ਼ੂਟ ਨਹੀਂ ਹੁੰਦਾ। ਤੇ ਤੁਹਾਨੂੰ ਮੈਂ ਦੱਸਾਂ, ਕੱਲ ਆਪਾਂ ਇੱਕ ਭਰਾ ਨੂੰ, ਮੰਨ ਕੇ ਚੱਲੋ ਪਰਸੋਂ ਚੌਥੇ ਇੱਕ ਪੱਠ ਸੇਲ ਕੀਤੀ ਸੀ ਤੇ ਇੱਕ ਆਪਣਾ ਭਰਾ ਸੀ ਜਿਹੜਾ ਬਿਨਾਂ ਤਨਖਾਹ ਲੈ ਕੇ ਜਿਹੜਾ ਆਪਣੀ ਚਲੋ ਡਿਊਟੀ ਨਿਭਾਉਂਦਾ। ਚਾਚਾ ਜੀ ਇੱਧਰ ਆ ਜਾਓ, ਇੱਧਰ ਗਰਦ ਪਊ ਤੁਹਾਡੇ ਤੇ, ਠੀਕ ਹੈ। ਚਲੋ ਪਹਿਲਾਂ ਆਪਾਂ ਵੀਡੀਓ ਬਣਾ ਲੈਂਦੇ ਆ। ਤੇ ਉਹ ਬੰਦੇ ਨੇ ਕੀ ਆਖਿਆ, ਕਹਿੰਦਾ ਆਖੇ ਬਈ ਕਿਉਂ ਤੁਸੀਂ ਫਲਾਨਾ ਇੰਨੇ ਪੈਸੇ ਲਾਉਂਦੇ ਹੋ, ਪੱਠ ਤੁਸੀਂ ਕਿੰਨੇ ਦੀ ਲੈ ਕੇ ਆਏ ਆ, ਕਿੰਨਾ ਇਹਦਾ ਕੱਦ, ਕਿੰਨੇ ਚਿਰ ਦੀ ਹੈ, ਹਨਾ। ਵੀ ਉਹਨੂੰ ਘਰੇ ਬੈਠੇ ਨੂੰ ਫਿਕਰ ਹੋਇਆ, ਮਾਣ ਵਾਲੀ ਗੱਲ ਹੈ, ਜੇ ਆਪਣੇ ਕੰਮ ਤੇ ਕੋਈ ਫਿਕਰ ਕਰਦਾ ਤਾਂ ਆਪਾਂ ਨੂੰ ਮਾਣ ਹੋਣਾ ਚਾਹੀਦਾ। ਚਲੋ ਉਹ ਵੀਰ ਤਾਂ ਆਪਣੀ ਫਰੀ ਦੀ ਡਿਊਟੀ ਨਿਭਾਈ ਜਾਂਦਾ ਹੈ। ਦੂਜੇ ਨੰਬਰ ਤੇ ਗੱਲ ਆ ਗਈ, ਆਖੇ ਬਈ ਪੱਠ ਦੇ ਕੰਨ ਛੋਟੇ ਐ, ਕੰਨਾਂ ਦੀ ਤਾਂ ਬਾਈ ਤਰੀ ਨਹੀਂ ਬਣਦੀ, ਕੰਨ ਕਿਹਨੇ ਦੇਖਣੇ ਆ? ਠੀਕ ਆ, ਸੁਨੱਖੇਪਣ ਦਾ ਕੰਨ ਹਿੱਸਾ ਹੁੰਦੇ ਆ, ਬੀਟਲ ਦਾ ਕੰਨ ਬਹੁਤਾ ਲੰਮਾ ਨਹੀਂ ਹੁੰਦਾ ਵੀਰ ਮੇਰਿਆ। ਫਿਰ ਉਹਨੇ ਕੀ ਆਖਿਆ, ਉਹਦੀ ਰਿਕਾਰਡਿੰਗ ਵੀ ਆਪਣੇ ਕੋਲੇ ਪਈ ਆ, ਨੰਬਰ ਵੀ ਪਿਆ, ਅੱਜ ਵੀ ਆਪਾਂ ਸ਼ੋਅ ਕਰ ਸਕਦੇ ਸੀ, ਪਰ ਆਪਣਾ ਨੀਚ ਵਾਲਾ ਕੰਮ ਜਿਹਾ ਹੀ ਨਹੀਂਗਾ। ਮੈਂ ਉਹ ਮੁੰਡੇ ਨੂੰ ਵੀ ਆਖਿਆ, ਮੈਂ ਕਿਹਾ ਜਿੱਦਣ ਤੂੰ ਪੱਠ ਤਿਆਰ ਕਰ ਲਈ, ਜਿੱਦੇ ਆਪਣੇ ਬੋਗ ਤੋਂ ਕ੍ਰਾਸ ਕਰਾਏਗਾ, ਉਹਨੂੰ ਆਪਾਂ ਆਫਰ ਵੀ ਦਿੱਤਾ ਵੀ ਤੈਨੂੰ ਫਰੀ ਕ੍ਰਾਸ ਕਰਾ ਕੇ ਦੇਣੀ ਹੈ, ਕਿਉਂਕਿ ਯਾਰ ਇੱਕ ਮਾਤੜ ਜਿਹਾ ਬੰਦਾ ਹੈ। ਤੇ ਉਦੋਂ ਉਹ ਬੰਦੇ ਦੀ ਆਡੀਓ ਵੀ ਵਿੱਚ ਚਲਾਵਾਂਗੇ, ਉਹ ਬੰਦੇ ਦੀ ਨੰਬਰ ਵੀ ਮੈਂ ਸ਼ੇਅਰ ਕਰੂੰਗਾ। ਉਹਨੂੰ ਫੋਨ ਕਰਕੇ ਕੀ ਕਹਿੰਦਾ, ਅਖੇ ਬਾਈ ਬਾਕੀ ਵੀਡੀਓ ਸ਼ੇਅਰ ਕਰ ਦਿਓ। ਅਖੇ ਬਾਈ ਨਾ ਤੁਸੀਂ ਯਾਰ ਲੈ ਆਉਂਦੇ ਆ, ਤੁਸੀਂ ਮੇਰੇ ਕੋਲੇ ਫਲਾਨੀ ਮੰਡੀ 'ਚ ਆ ਜਾਓ, ਤੁਸੀਂ ਮੇਰੇ ਕੋਲੇ ਧਿਉਂਕੀ ਮੰਡੀ 'ਚ ਆ ਜਾਓ, ਠੀਕ ਹੈ। ਵੀ ਮੈਨੂੰ ਐਂ ਦੱਸੋ ਯਾਰ, ਗੱਲ ਕਰਨ ਦਾ ਦਮ ਤਾਂ ਬੰਦਾ ਉਹ ਰੱਖੇ ਜਿਹਦੇ ਆਪਦੇ ਕਿੱਲੇ ਤੇ ਖੜੀਆਂ। ਵੀ ਕਿਸੇ ਤੋਂ ਤੁਸੀਂ ਕੀ ਦਬਾ ਦੋਗੇ ਯਾਰ, ਕੀ ਦਬਾ ਦੋਗੇ? ਆਖੇ ਫਲਾਨੇ ਮੇਲੇ ਤੇ ਆ ਬਾਈ ਤੈਨੂੰ ਉੱਥੋਂ ਜਾਨਵਰ ਦਵਾਉਣਾ, ਧਿਉਂਕੇ ਮੇਲੇ ਤੇ ਆ ਬਾਈ ਤੈਨੂੰ ਉੱਥੋਂ ਦਾ ਜਾਨਵਰ ਦਵਾਉਣਾ। ਵੀ ਤੇਰੇ ਕੋਲੇ ਕੀ ਆ ਖਸਮਾ, ਆਹ ਤਾਂ ਦੱਸ ਦੇ। ਇੱਕ ਤਾਂ ਖੁੱਚਾਂ ਖਿੱਚਣੀਆਂ, ਕਿਸੇ ਦੀ ਲੁੱਤੀ ਚੁਗਲੀ ਕਰਨੀ, ਆਪਦਾ ਕਿਰਦਾਰ ਛੋਟਾ ਰੱਖਣਾ ਬੰਦੇ ਨੂੰ ਵੀਰੇ ਅੱਗੇ ਨਹੀਂ ਵਧਣ ਦਿੰਦਾ ਹੁੰਦਾ। ਜੇ ਤੂੰ ਮੇਰੀਆਂ ਗੱਲਾਂ ਕਰਦਾ, ਮੈਂ ਅੱਜ ਤੱਕ ਗੱਲਾਂ ਲੋਕਾਂ ਤੋਂ ਕਰਾਈਆਂ, ਮੈਂ ਪਹਿਲਾਂ ਪਿੰਡ ਚੋਂ ਗੱਲਾਂ ਕਰਾਈਆਂ, ਫਿਰ ਆਂਢ ਗੁਆਂਢ ਚੋਂ ਗੱਲਾਂ ਕਰਾਈਆਂ, ਫਿਰ ਉੱਠਿਆ ਮੈਂ। ਇਹ ਜਿਹੀ ਗੱਲ ਨਹੀਂ, ਤੁਹਾਡੇ ਵਰਗੇ ਕਿਹਾਂ ਤੇ ਦਬਣ ਵਾਲਾ ਬੰਦਾ ਹੈ ਨਹੀਂ ਮੈਂ। ਜਦੋਂ ਕਿਸੇ ਨੂੰ ਜਾਨਵਰ ਦਿੰਨਾ, ਮੈਂ ਪਹਿਲਾਂ ਕਹਿ ਕੇ ਦਿੰਨਾ, ਠੀਕ ਹੈ, ਪਹਿਲਾਂ ਕਹਿ ਕੇ ਦਿੰਨਾ ਜਾਨਵਰ ਵਾਲੇ ਨੂੰ ਵੀ ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ, ਬੇਚਿੰਤ ਰਹੀਂ, 5-7 ਦਿਨ, ਹਫਤਾ, 10 ਦਿਨ, 15 ਦਿਨ ਤੇਰਾ ਚਿੱਤ ਕਰੇ ਮੋੜ ਜੀਂ, ਕੋਈ ਚੱਕਰ ਨਹੀਂ। ਨੰਬਰ ਵੀ ਮੈਂ ਅਗਲੇ ਦਾ ਵੀਡੀਓ ਤੇ ਲਿਖਦਾ ਹੁੰਨਾ, ਇੱਥੋਂ ਗੁਪਤ ਖਾਤੇ ਵੀ ਦੇ ਕੇ ਤੋਰਦਾ, ਨੰਬਰ ਵੀ ਮੈਂ ਅਗਲੇ ਦਾ ਵੀਡੀਓ ਤੇ ਲਿਖਦਾ ਹੁੰਨਾ ਵੀ ਤੈਨੂੰ ਪੋਜ਼ਿਟਿਵ ਫੋਨ ਤਾਂ ਆਉਣਗੇ 100, ਠੀਕ ਹੈ, 100 ਦੇ ਵਿੱਚੋਂ ਦੋ ਨੈਗੇਟਿਵਿਟੀ ਵਾਲੇ ਆਉਣਗੇ ਜਿਹੜੇ ਤੈਨੂੰ ਭੇਤ ਲੈਣਗੇ, ਤੈਨੂੰ ਭੜਕਾਉਣਗੇ। ਉਹ ਐਂ ਸੋਚ ਲਈਂ ਜਿਹੜੇ ਤਾਂ 98 ਸੀ, ਉਹ ਤਾਂ ਤੈਨੂੰ ਚੱਲ ਮਾਣ ਤਾਣ ਵਾਸਤੇ ਫੋਨ ਕੀਤਾ, ਆਪਣੇ ਨਾਲ ਪਿਆਰ ਆ। ਜਿਹੜੇ ਦੋ ਬੰਦੇ ਫੋਨ ਕਰਨਗੇ ਨਾ, ਉਹ ਐਂ ਸੋਚ ਲਈਂ ਤੇਰਾ ਕਾਮਯਾਬੀ ਵਾਸਤੇ ਫੋਨ ਕਰਨਗੇ। ਉਹ ਨਾ ਇੱਕ ਹੁੰਦਾ ਆਪਣਾ ਕੰਪੀਟੀਸ਼ਨ, ਉੱਥੇ ਕੰਪੀਟੀਸ਼ਨ ਬਣ ਜਾਂਦਾ, ਅਗਲੇ ਨੂੰ ਕਰਕੇ ਦਿਖਾਉਣਾ। ਜਦੋਂ ਤੁਹਾਨੂੰ ਮਾਂ ਦਿਖਾਈ ਹੋਵੇ, ਸਾਰੀਆਂ ਸ਼ਾਟ ਵਿੱਚ ਚਲਾਊਂਗਾ। ਮਾਂ ਦਾ 40 ਪਲੱਸ ਕੱਦ ਆ, ਉਹ ਵੀ ਫੀਤਾ ਮਾਰ ਕੇ ਚਲਾਊਂਗਾ, ਠੀਕ ਆ, ਵਿੱਚ ਚੱਲਣਗੇ। ਬੋਕ ਦਾ 45-46 ਇੰਚ ਕੱਦ ਆ, ਉਹਦਾ ਵੀ ਫੀਤਾ ਮਾਰ ਕੇ ਵਿੱਚ ਸ਼ਾਟ ਚਲਾਊਂਗਾ। ਇਹੋ ਜਿਹੀਆਂ ਬੱਕਰੀਆਂ ਦੇ ਚੱਡੇ, ਉਹ ਵੀ ਵਿੱਚ ਸ਼ਾਟ ਲਾਊਂਗਾ। ਇਹੋ ਜਿਹੀਆਂ ਬੱਕਰੀਆਂ ਦੇ ਚੱਡੇ ਤੇ ਇਹੋ ਜਿਹਾ ਬੋਕ ਮੈਂ ਖੁਦ ਗਾਹ ਕੇ ਬੈਠਾ ਕਿਸੇ ਦੇ ਬਾੜੇ ਦੇ ਵਿੱਚ, ਫੀਤਾ ਮਾਰ ਕੇ ਖੁਦ ਬੋਕ ਤੇ ਮਾਰ ਕੇ, ਪਿਛੋਕੜ ਹੋਣਾ ਚਾਹੀਦਾ। 25,000 ਨੂੰ ਪੱਟੀ ਦੀ ਪੱਠ ਮੈਂ ਖਰੀਦਣ ਨੂੰ ਤਿਆਰ ਬੈਠਾ ਬਾਈ, ਠੀਕ ਆ। ਜੇ ਕਿਸੇ ਕੋਲੇ ਹੈਗੀ ਆ, ਆਪਣੇ ਨਾਲ ਕੰਟੈਕਟ ਕਰੇ, ਲਾਈਵ ਸੌਦਾ ਕਰੂੰਗਾ, ਲਾਈਵ ਬਿਨਾਂ ਮੁੱਲ ਮੰਗੇ। ਤੁਸੀਂ ਭਾਵੇਂ 15 ਮੰਗਦੇ ਹੋ, 20 ਮੰਗਦੇ ਹੋ, ਕਿੰਨੇ ਮੰਗਦੇ ਆ, ਉਹਨੂੰ ਤਾਂ ਆਪਾਂ ਜਿੰਨੇ ਦਿੱਤੀ ਆ ਦਿੱਤੀ ਆ, ਭਾਵੇਂ ਲੱਖ ਦੀ ਦਿੱਤੀ ਆ, 2 ਲੱਖ ਦੀ, ਆਪਾਂ 25,000 ਨੂੰ ਪੱਟੀ ਦੀ ਖਰੀਦਣ ਨੂੰ ਤਿਆਰ ਬੈਠੇ ਆ। ਚੰਗੇ ਰੁਪਈਆਂ 'ਚ ਵੇਚਣ ਵੀ ਜਾਣਦੇ ਆ ਤੇ ਚੰਗੇ ਰੁਪਈਆਂ 'ਚ ਖਰੀਦਣ ਵੀ ਜਾਣਦੇ ਆ। ਖੜ੍ਹ ਜੋ, ਹੈ ਤੇ ਮਹੀਨਾ ਖੰਡ ਖੜ੍ਹ ਜੋ, ਇੱਕ ਦੋ ਬੱਕਰੀਆਂ ਦਾ ਪੜਾਕਾ ਪਾਵਾਂਗੇ, ਜਿੱਦੇ ਪਾਵਾਂਗੇ, ਕਹਿ ਕੇ ਪਾਵਾਂਗੇ, ਤੁਹਾਨੂੰ ਦਿਖਾਵਾਂਗੇ ਵੀ ਪੈਸੇ ਲੱਗਦੇ ਵੀ ਹੁੰਦੇ ਆ। ਇਹ ਕੱਖਾਂ ਵਾਲੀਆਂ ਹੈ ਨਹੀਂ, ਇਹ ਲੱਖਾਂ ਵਾਲੀਆਂ ਵੀ ਹੈਗੀਆਂ। ਪਰ ਬੇਨਤੀ ਇਹੀ ਆ, ਉਹੋ ਜਿਹੇ ਬੰਦਿਆਂ ਤੋਂ ਬਚ ਕੇ ਰਿਹਾ ਕਰੋ। ਪਰ ਉਹਨਾਂ ਨੂੰ ਆਪਦੀ ਜ਼ਿੰਦਗੀ ਦਾ ਆਪਾਂ ਹਿੱਸਾ ਵੀ ਬਣਾਉਣਾ। ਜਿੰਨੇ ਤੱਕ ਉਹ ਬੰਦੇ ਆਪਣੀ ਜ਼ਿੰਦਗੀ ਦਾ ਹਿੱਸਾ ਨਹੀਂ ਬਣਦੇ, ਆਪਾਂ ਸਕਸੈਸ ਨਹੀਂ ਹੁੰਦੇ ਕੰਮ ਦੇ ਵਿੱਚ। ਠੀਕ ਆ, ਉਹ ਇੱਕ ਜਰੀਆ ਹੁੰਦੇ ਆ ਕੰਮ ਕਰਾਉਣ ਦੇ, ਕਿਉਂਕਿ ਉਹ ਤਾਨਾ ਮਿਹਣਾ ਮਾਰਨਗੇ, ਆਪਾਂ ਅੱਗੇ ਵਧਣਾ ਯਾਰ, ਉਹ ਤਾਂ ਫਰੀ ਡਿਊਟੀ ਕਰਦੇ ਆ। ਤੇ ਵੀਡੀਓ ਸ਼ੇਅਰ ਕਰ ਦਿਓ ਜਿੰਨੀ ਹੋ ਸਕੇ। ਉਹਦਾ ਆਪਣੇ ਕੋਲ ਨੰਬਰ ਵੀ ਨੋਟ ਆ, ਰਿਕਾਰਡਿੰਗ ਵੀ ਨੋਟ ਆ, ਬੰਦਾ ਵੀ ਜਾਣਦੇ ਆ, ਸਾਰਾ ਕੁਝ, ਪਰ ਨਹੀਂ ਯਾਰ, ਆਪਾਂ ਉਹ ਕੰਮ ਹੀ ਨਹੀਂ ਕਰਨਾ। ਉਹਦੀ ਡਿਊਟੀ ਹੈ ਵਿਚਾਰੀ ਦੀ, ਜਿਹੀ ਸੋਚ ਆ ਉਹ ਵਰਤੀ ਜਾਂਦਾ, ਜਿਹੀ ਆਪਣੀ ਸੋਚ ਆਪਾਂ ਵਰਤੀ ਜਾਂਦੇ ਹਨਾ। ਤੇ ਸੋ ਧੰਨਵਾਦ, ਜਿਉਂਦੇ ਵਸਦੇ ਰਹੋ।